ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕੜੀ ਬਣਾ ਰਹੇ ਹਾਂ ਤੇ ਕੜੀ ਦਾ ਆਪਾਂ ਲੰਬਾ ਪ੍ਰੋਸੈਸ ਨਹੀਂ ਤੁਹਾਨੂੰ ਦਿਖਾਇਆ, ਕਿਉਂਕਿ ਕੜੀ ਦਾ ਲੰਬਾ ਹੀ ਕੰਮ ਹੁੰਦਾ, ਤੇ ਇਸ ਲਈ ਸ਼ਾਰਟ ਦੇ ਵਿੱਚ ਹੀ ਆਪਾਂ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਪਹਿਲਾਂ ਸ਼ੁਰੂ 'ਚ ਆਪਾਂ ਨਾ ਇੱਕ ਕੌਲੀ ਬੇਸਣ ਦੀ ਲੈ ਕੇ, ਛੋਟੀ ਜਿਹੀ ਕੌਲੀ, ਜ਼ਿਆਦਾ ਵੱਡੀ ਨਹੀਂ, ਕੜਛੀਆਂ ਨਾਲ ਹਿਸਾਬ ਲਾ ਲਓ ਚਾਹੇ, ਕਿਉਂਕਿ ਫੁੱਲ ਜਾਂਦਾ ਕਾਫੀ। ਇਹ ਆਪਣਾ ਵਿੱਚ ਹੀ ਅੱਧਾ ਮੋਟਾ ਆ ਬੇਸਣ ਤੇ ਅੱਧਾ ਬਰੀਕ ਹੈ। ਇਹਦੇ ਵਿੱਚ ਕੌਲੀ ਦਹੀਂ ਦੀ ਪਾ ਕੇ ਆਪਾਂ ਤੇ ਬੇਸਣ ਪਾ ਕੇ ਲੂਣ ਮਿਰਚ ਤੇ ਲੂਣ ਮਿਰਚ ਤੇ ਇਹਦੇ ਵਿੱਚ ਪਾ ਲਿਆ ਆਪਾਂ ਦਹੀਂ ਤੇ ਸਾਰਾ ਕੁਝ ਪਾ ਕੇ ਇਹਨੂੰ ਮਿਕਸ ਕਰਕੇ ਤੇ ਆਪਾਂ ਇੱਧਰ ਰਿੱਝਣਾ ਰੱਖ ਦਿੱਤਾ। ਠੀਕ ਹੈ ਜੀ, ਦਹੀਂ, ਬੇਸਣ, ਲੂਣ, ਮਿਰਚ ਪਾ ਕੇ ਤੇ ਹਲਦੀ ਪਾ ਕੇ ਇਹਨੂੰ ਆਪਾਂ ਰਿੱਝਣਾ ਰੱਖ ਦਿੱਤਾ ਇੱਧਰ, ਕਿਉਂਕਿ ਕੜੀ ਬਣਦੀ ਹੈ ਕੜ ਕੜ ਕੇ। ਇਹਨੂੰ ਆਪਾਂ ਕੜਨ ਵਾਸਤੇ ਰੱਖ ਦਿੱਤਾ। ਇੱਕ ਵਾਰੀ ਆਪਾਂ ਨਾ ਇਸ ਤਰ੍ਹਾਂ ਤੇਜ਼ ਕਰਕੇ ਉਬਾਲਾ ਦਵਾ ਲਿਆ ਸੀ। ਹੁਣ ਇਹਨੂੰ ਹੌਲਾ ਮਿੱਠੀ ਮਿੱਠੀ ਜੀ ਸਿਮ ਜਿਹਾ ਕਰਕੇ ਨਾ ਗੈਸ ਤੇ ਇਹਦੇ ਤੇ ਧਰ ਦਿੱਤਾ। ਠੀਕ ਹੈ ਜੀ, ਤੇ ਮੁੜ ਕੇ ਫਰਾਈ 'ਚ ਤੇਲ ਪਾ ਕੇ ਆਪਾਂ ਇੱਧਰ ਪਕੌੜੇ ਬਣਾ ਲਏ ਨੇ। ਪਕੌੜਿਆਂ ਦੇ ਵਿੱਚ ਥੋੜਾ ਜਿਹਾ ਲੂਣ ਲੂਣ ਮਿਰਚ ਤੇ ਪਿਆਜ਼, ਸਿਰਫ ਪਿਆਜ਼ ਤੇ ਹਰੀ ਮਿਰਚ ਹੈ, ਕਿਉਂਕਿ ਇਹਦੇ ਵਿੱਚ ਲੂਣ ਮਿਰਚ ਘੱਟ ਪੈਂਦਾ ਵੀ ਕੜੀ ਦੇ ਵਿੱਚ ਵੀ ਪਿਆ ਹੁੰਦਾ। ਇੱਧਰ ਆਪਾਂ ਇੰਨੇ ਕੁ ਪਕੌੜੇ ਬਣਾ ਕੇ ਰੱਖ ਲਏ ਨੇ। ਇਹ ਕੜੀ 'ਚ ਪਾਉਣ ਵਾਲੇ ਇਦਾਂ ਗੋਲ ਜਿਹੇ ਪਕੌੜੇ ਹੁੰਦੇ ਆ, ਉਹ ਆਪਾਂ ਬਣਾ ਕੇ ਰੱਖ ਲਏ ਨੇ। ਇੱਧਰ ਜਿਹੜਾ ਪਕੌੜਿਆਂ 'ਚੋਂ ਬਚਿਆ ਸੀ ਤੇਲ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਰੱਖ ਕੇ ਤੇ ਇਹਦੇ ਵਿੱਚ ਆਪਾਂ ਆਲੂ, ਪਿਆਜ਼, ਹਰੀ ਮਿਰਚ ਤੇ ਜੀਰਾ, ਕਾਲੀ ਮਿਰਚ, ਜਵੈਣ, ਇਹ ਸਾਰਾ ਕੁਝ ਆਪਾਂ ਇਹਦੇ ਵਿੱਚ ਭੁੰਨ ਰਹੇ ਹਾਂ। ਠੀਕ ਹੈ ਜੀ, ਇਹ ਜਦੋਂ ਭੁੱਜ ਗਿਆ ਆਪਾਂ ਇੱਧਰ ਪਾ ਦਾਂਗੇ ਕੜੀ ਦੇ ਵਿੱਚ ਤੇ ਲਾਸਟ ਤੇ ਆਪਾਂ ਇਹ ਪਾ ਦਾਂਗੇ ਪਕੌੜੇ ਤੇ ਆਪਣਾ ਪਾਵਾਂਗੇ ਕਸੂਰੀ ਮੇਥੀ ਜਿਹੜੀ ਆਪਾਂ ਘਰੇ ਬਣਾਈ ਸੀ ਉਹ। ਇੰਨੇ ਕੁ ਇੰਨਾ ਕੁ ਪ੍ਰੋਸੈਸ ਆਪਾਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਕੜੀ ਦਾ ਆਪਾਂ ਜ਼ਿਆਦਾ ਨਹੀਂ ਦੱਸਿਆ, ਮੈਨੂੰ ਜਲਦੀ ਸੀ, ਮੈਂ ਬਣਾਉਣ ਲੱਗ ਗਈ। ਤੇ ਇਹ ਤੁਸੀਂ ਜ਼ਰੂਰ ਦੇਖਿਓ, ਇਦਾਂ ਹੀ ਟਰਾਈ ਕਰਕੇ ਦੇਖਿਓ, ਬਹੁਤ ਵਧੀਆ ਕੜੀ ਬਣਦੀ ਹੈ। ਠੀਕ ਹੈ ਜੀ, ਆਪਾਂ ਪੂਰੀ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਇਹ ਆਪਣੇ ਪਿਆਜ਼ ਸਾਰਾ ਕੁਛ ਐਨ ਵਧੀਆ ਬਰਾਊਨ ਹੋ ਗਿਆ। ਠੀਕ ਹੈ ਜੀ, ਇਹਨੂੰ ਆਪਾਂ ਇਹਦੇ ਵਿੱਚ ਕੱਢ ਕੇ ਪਾ ਦਾਂਗੇ। ਹੁਣ ਇਹਨੂੰ ਆਪਾਂ ਕਾਫੀ ਟਾਈਮ ਹੋਰ ਰਿੰਨਾਂਗੇ, ਕਿਉਂਕਿ ਆ ਜਿਹੜਾ ਆਪਾਂ ਤੜਕਾ ਪਾਇਆ ਨਾ ਸਾਰਾ ਵਿੱਚ ਹੀ ਮਿਕਸ ਹੋ ਜੂਗਾ ਐਨ ਰਿੱਝ ਰਿੱਝ ਕੇ। ਆਲੂ ਜਿਹੜੇ ਆਪਣੇ ਪੂਰੀ ਤਰ੍ਹਾਂ ਬਣ ਗਏ ਸੀਗੇ, ਥੋੜੇ ਹੋਰ ਕਸਰ ਆ ਜਿਹੜੀ ਉਹ ਵੀ ਨਿਕਲ ਜੂਗੀ। ਇਹਨੂੰ ਆਪਾਂ ਇਸ ਤਰ੍ਹਾਂ ਨਾ ਥੋੜਾ ਕੋਲ ਖੜ ਕੇ ਖੁੱਲ੍ਹੀ ਰਿੰਨਾਂਗੇ। ਠੀਕ ਹੈ ਜੀ। ਲਓ ਜੀ, ਕੜੀ ਆਪਣੀ ਜਿਹੜੀ ਆਪਾਂ ਗੈਸ ਬੰਦ ਕਰਤਾ, ਕਾਫੀ ਟਾਈਮ ਆਪਣੀ ਕੜੀ ਹੈ ਜਿਹੜੀ ਰਿੱਝੀ ਹੈ। ਹੁਣ ਇਹਦੇ ਵਿੱਚ ਆਪਾਂ ਪਕੌੜੇ ਪਾ ਦੇਣੇ ਨੇ। ਆਹ ਵਾਲੇ ਪਕੌੜੇ ਜਿਹੜੇ ਵੱਡੇ ਸੀ ਉਹਨਾਂ ਨੂੰ ਮੈਂ ਛੋਟੇ ਕਰ ਲਏ ਇਸ ਤਰ੍ਹਾਂ। ਜੇ ਕਿਸੇ ਕੋਲ ਧਨੀਆ ਹੈ ਤੇ ਪਾ ਸਕਦਾ, ਆਪਣੇ ਕੋਲ ਹੈ ਨਹੀਂ। ਲਓ ਜੀ, ਇਸ ਤਰ੍ਹਾਂ ਆਪਣੀ ਪਕੌੜਿਆਂ ਵਾਲੀ ਜਿਹੜੀ ਕੜੀ ਬਣ ਕੇ ਤਿਆਰ ਹੈ।